ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਅਸੀਂ ਪੜ੍ਹਦੇ ਹਾਂ ਜੀ ਊੜਾ ਊਠ, ਪਰ ਆ ਮੇਰੇ ਕੋਲ ਇੱਕ ਬੁੱਕ ਹੈ ਜਿਸ 'ਤੇ ਲਿਖਿਆ ਊੜਾ ਉਦਾਸੀ। ਇਸ ਕਿਤਾਬ ਦੇ ਰਾਹੀਂ ਤੁਸੀਂ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਸਕਦੇ ਹੋ। ਸੈਫ ਇੰਟਰਨੈਸ਼ਨਲ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ। ਮੇਰੇ ਨਾਲ ਵੀਰ ਪ੍ਰਭਦੀਪ ਸਿੰਘ ਜੀ ਹੈਗੇ ਨੇ, ਫਤਿਹ ਨਾਲ ਸਾਂਝ ਪਾਉਂਦੇ ਹਾਂ ਤੇ ਫਿਰ ਸਾਰੀ ਜਾਣਕਾਰੀ ਹਾਸਲ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਆਹ ਉਪਰਾਲਾ ਆਪ ਜੀ ਦਾ ਬਹੁਤ ਸੋਹਣਾ ਹੈ, ਇਹਦੇ ਬਾਰੇ ਥੋੜ੍ਹਾ ਦੱਸੋ ਕਿ ਇਹ ਕਿਵੇਂ ਆਈਡੀਆ ਆਇਆ ਤੇ ਕੀ ਕੁਛ ਹੈ ਇਹਦੇ ਵਿੱਚ?
ਹਾਂਜੀ ਵੀਰ ਜੀ, ਦੇਖਦੇ ਹਾਂ ਜਿਵੇਂ ਹਾਲਾਂਕਿ ਅੱਜ ਕੱਲ੍ਹ ਤਾਂ ਬੱਚੇ ਪੰਜਾਬੀ ਤੋਂ ਦੂਰ ਜਾ ਰਹੇ ਆ, ਜਿੱਦਾਂ ਕਹਿ ਲਓ ਹੈ ਨਾ ਵੀ ਅੰਗਰੇਜ਼ੀ ਨੂੰ ਬੜਾ ਤਰਜੀਹ ਦੇ ਰਹੇ ਆ, ਪਰ ਚਲੋ ਕਾਫੀ ਪੰਜਾਬੀ ਵੀ ਪੜ੍ਹਾਈ ਜਾਂਦੀ ਆ, ਪਰ ਜਿਹੜੇ ਪੰਜਾਬੀ ਦੇ ਆਪਾਂ ਕਾਇਦੇ ਪੜ੍ਹਦੇ ਆ ਜਾਂ ਦੂਜੇ ਉਹਦੇ ਵਿੱਚ ਊੜਾ ਊਠ ਹੁੰਦਾ ਆ, ਐੜਾ ਅੰਬ ਹੁੰਦਾ ਆ, ਆਹ ਚੀਜ਼ ਸੀ।
ਬਹੁਤ ਜ਼ਿਆਦਾ ਜੀ। ਊੜਾ ਊਠ, ਹਾਂਜੀ,
ਸੋ ਸਾਡਾ ਮਨ ਦੇ ਵਿੱਚ ਇਹ ਕਿਤਾਬ ਜਿਹੜੀ ਆ, ਸਾਡਾ ਮਿਸ਼ਨ ਸੀ ਵੀ ਬੱਚਿਆਂ ਨੂੰ ਜਿਹੜੀ ਊੜਾ ਐੜਾ ਵੀ ਸਿਖਾਇਆ ਜਾਵੇ ਅਤੇ ਉਹ ਗੁਰਮਤਿ ਅਨੁਸਾਰ ਗੁਰਬਾਣੀ ਜਾਂ ਆਪਣੇ ਇਤਿਹਾਸ ਨਾਲ ਸੰਬੰਧਿਤ।
ਬਹੁਤ ਸੋਹਣਾ ਉਪਰਾਲਾ ਜੀ।
ਅਤੇ ਜਿਵੇਂ ਕਿ ਇੱਥੇ ਊੜੇ ਤੋਂ ਉਦਾਸੀ ਆ, ਐੜੇ ਤੋਂ ਅਰਦਾਸ ਆ, ਈੜੀ ਤੋਂ ਇੱਕ ਓੰਕਾਰ ਆ।
ਠੀਕ ਹੈ ਜੀ, ਠੀਕ ਹੈ ਜੀ।
ਸੋ ਇਹ ਅਸੀਂ ਆਪਣੇ ਬੱਚਿਆਂ ਨੂੰ ਖਾਸ ਤੌਰ 'ਤੇ ਇਹ ਵੀ ਇੱਕ ਗੁਰਬਾਣੀ ਇਤਿਹਾਸ ਦਾ ਪ੍ਰਚਾਰ ਹੀ ਆ ਵੀ ਉਹ ਸਾਡੇ ਛੋਟੇ ਛੋਟੇ ਬੱਚੇ ਇਹਨਾਂ ਚੀਜ਼ਾਂ ਨਾਲ ਜੁੜ ਸਕਣ। ਜੇ ਐੜਾ ਅਰਦਾਸ ਪੜ੍ਹਦੇ ਆ ਅਤੇ ਉਹ ਉਹਨਾਂ ਨੂੰ ਅਰਦਾਸ ਬਾਰੇ ਮਹੱਤਤਾ ਹੋਵੇ ਉਹਦੀ, ਅਤੇ ਉਹ ਅਰਦਾਸ ਨਾਲ ਜੁੜ ਸਕਣ, ਅਰਦਾਸ ਕਰਨੀ ਸਿੱਖਣ ਅਤੇ ਅਰਦਾਸ ਕਰਨੀ ਆਰੰਭ ਕਰਨ, ਹੈ ਨਾ।
ਪਤਾ ਹੋਵੇ। ਹੂੰ ਹੂੰ ਠੀਕ ਹੈ।
ਇਹ ਚੀਜ਼ ਸਾਡਾ ਮਿਸ਼ਨ ਆ।
ਇੱਕ ਜਿਹੜਾ ਇਹ ਸੈਫ ਇੰਟਰਨੈਸ਼ਨਲ ਹੈ, ਇਹ ਸੈਫ ਦਾ ਫੁੱਲ ਫਾਰਮ ਕੀ ਹੈ?
ਸੈਫ ਇੰਟਰਨੈਸ਼ਨਲ ਦਾ ਫੁੱਲ ਫਾਰਮ ਹੈਗਾ ਸਿੱਖੀ ਅਵੇਅਰਨੈਸ ਫਾਊਂਡੇਸ਼ਨ।
ਓਕੇ, ਤੇ ਇਹਦੇ ਵਿੱਚ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ ਜੀ?
ਹਾਂਜੀ, ਅਤੇ ਇਹਨੂੰ ਹਾਂਜੀ ਸਿੱਖੀ ਅਵੇਅਰਨੈਸ ਫਾਊਂਡੇਸ਼ਨ ਜਾਂ ਕਹਿ ਲਓ ਸੈਫ ਇੰਟਰਨੈਸ਼ਨਲ ਵੱਲੋਂ ਸਾਡਾ ਮੇਨ ਮਿਸ਼ਨ ਆ ਲੋੜਵੰਦ ਬੱਚਿਆਂ ਨੂੰ ਪੜ੍ਹਾਉਣਾ।
ਓਕੇ।
ਲਗਭਗ 1600 ਦੇ ਕਰੀਬ ਬੱਚੇ ਜਿਹੜੇ ਆ ਉਹ ਚੰਗੇ ਸਕੂਲਾਂ 'ਚ ਪੜ੍ਹਾਏ ਜਾ ਰਹੇ ਆ, ਜਿਹੜੇ ਗ੍ਰੰਥੀ ਸਿੰਘਾਂ ਦੇ ਬੱਚੇ ਆ, ਫਾਦਰਲੈਸ ਬੱਚੇ ਆ ਜਾਂ ਹੋਰ ਵੀ ਜਿਹੜੇ ਹੁਸ਼ਿਆਰ ਬੱਚੇ ਆ, ਉਹਨਾਂ ਦੀ ਮਦਦ ਕੀਤੀ ਜਾ ਰਹੀ ਆ।
ਹੂੰ ਹੂੰ
ਅਤੇ ਇੰਡੀਆ ਦੇ ਲਗਭਗ 10 ਰਾਜਾਂ ਦੇ ਵਿੱਚ ਆਪਾਂ ਕੰਮ ਕਰ ਰਹੇ ਹਾਂ।
10 ਰਾਜਾਂ ਦੇ ਵਿੱਚ, ਠੀਕ ਹੈ।
ਹਾਂਜੀ, ਅਤੇ ਜ਼ਿਆਦਾਤਰ ਆਪਾਂ ਪੰਜਾਬ ਦੇ ਵਿੱਚ ਆ। ਇਸ ਤੋਂ ਬਿਨਾਂ ਲੋੜਵੰਦ ਪਰਿਵਾਰਾਂ ਦੇ ਘਰ ਬਣਾਏ ਜਾਂਦੇ ਆ, ਹੁਣ ਤੱਕ 60 ਘਰ ਬਣਾ ਕੇ ਦਿੱਤੇ ਜਾ ਰਹੇ ਆ।
ਵੈਰੀ ਗੁੱਡ, ਠੀਕ ਹੈ ਜੀ। ਤੇ ਜੇ ਆਪ ਜੀ ਨਾਲ ਸੰਪਰਕ ਕਰਨਾ ਚਾਹੀਏ, ਆਪ ਜੀ ਨਾਲ ਜੁੜਨਾ ਚਾਹੇ ਕੋਈ ਵੀਰ ਭੈਣ ਜਾਂ ਕੋਈ ਮਦਦ ਦੀ ਲੋੜ ਹੋਏ ਕਿਸੇ ਨੂੰ, ਤਾਂ ਕਿਵੇਂ ਸੰਪਰਕ ਕਰ ਸਕਦਾ ਆਪ ਜੀ ਨਾਲ?
ਹਾਂਜੀ ਹਾਂਜੀ, ਇੱਥੇ ਸਾਡਾ ਲੁਧਿਆਣੇ ਆਫਿਸ ਵਾ ਜੀ ਸੈਫ ਇੰਟਰਨੈਸ਼ਨਲ ਦਾ, ਅਤੇ ਸਾਡੀ ਵੈਬਸਾਈਟ 'ਤੇ ਜਾ ਕੇ ਵੀ ਜੁੜ ਸਕਦਾ ਆ।
ਹੂੰ ਵੈਬਸਾਈਟ ਮਾੜਾ ਦੱਸ ਸਕਦੇ ਹੋ ਕੀ ਹੈ?
ਹਾਂ, www.comsafinternational.org।
ਠੀਕ ਹੈ ਜੀ।
ਅਤੇ ਇਸ ਤੋਂ ਬਿਨਾਂ ਸਾਡਾ ਇੰਡੀਆ ਲੁਧਿਆਣੇ ਆਫਿਸ ਵਾ, ਉਹਦਾ ਨੰਬਰ ਹੈਗਾ 7087405440।
ਹੂੰ
ਅਤੇ ਕਿਸੇ ਵੀ ਪਰਿਵਾਰ ਨੂੰ ਕੋਈ ਲੋੜ ਵਾ ਜਾਂ ਇਸ ਤਰ੍ਹਾਂ ਦੀ ਕਿ ਬੱਚਾ ਹੁਸ਼ਿਆਰ ਆ ਪੜ੍ਹਨ ਵਾਲਾ, ਸਾਡੇ ਨਾਲ ਸੰਪਰਕ ਕਰੇ, ਫਿਰ ਸਾਡੀ ਟੀਮ ਜਾ ਕੇ ਇਨਕੁਆਇਰੀ ਕਰ ਲੈਂਦੀ ਆ ਅਤੇ ਉਸ ਤੋਂ ਬਾਅਦ ਇੱਕ ਪ੍ਰੋਸੈਸ ਦੇ ਤੋਂ ਬਾਅਦ ਉਹ ਬੱਚੇ ਦੀ ਪੜ੍ਹਾਈ 'ਚ ਹੈਲਪ ਹੁੰਦੀ ਆ।
ਹੂੰ ਠੀਕ ਹੈ ਜੀ,
ਇਸ ਤੋਂ ਬਿਨਾਂ ਸਾਡੇ ਨਾਲ ਕੋਈ ਵੀ ਵੀਰ ਜੁੜ ਕੇ ਸੇਵਾ ਕਰ ਸਕਦਾ ਆ ਐਜ਼ ਏ ਵਲੰਟੀਅਰ।
ਠੀਕ ਹੈ ਜੀ, ਠੀਕ ਹੈ ਜੀ।
ਅਤੇ ਉਹ ਕੋਈ ਸਾਡੇ ਨਾਲ ਜੁੜ ਕੇ ਸੇਵਾ ਕਰ ਸਕਦਾ ਆ ਆਪੋ ਆਪਣੇ ਏਰੀਏ ਦੇ ਵਿੱਚ ਵੀ, ਜਿੱਥੇ ਜਿੱਥੇ ਵੀ ਹੈ ਨਾ, ਜਿੰਨਾ ਵੀ ਇਹ, ਕਿਉਂਕਿ ਸੰਸਥਾ ਸਭ ਸੰਗਤ ਦੇ ਸਹਿਯੋਗ ਨਾਲ ਚੱਲਦੀ ਆ। ਤੇ ਆਪਾਂ ਰਲ ਮਿਲ ਕੇ ਸਾਰੇ ਹੀ ਸੇਵਾ ਕਰ ਰਹੇ ਹਾਂ।
ਜੀ, ਅਖੀਰ ਦੇ ਵਿੱਚ ਜਿਹੜੇ ਵੀਰ ਭੈਣ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਨੇ, ਖਾਸ ਕਰ ਨੌਜਵਾਨ ਸਾਡੇ ਵੀਰ ਭੈਣ, ਉਹਨਾਂ ਨੂੰ ਕੀ ਮੈਸੇਜ ਸੁਨੇਹਾ ਦੇਣਾ ਚਾਹੁੰਦੇ?
ਦੇਖੋ ਜੀ, ਮੈਸੇਜ ਤੇ ਗੁਰੂ ਮਹਾਰਾਜ ਦਾ ਹੀ ਆ ਵੀ ਇਹਨਾਂ ਦਿਨਾਂ ਦੇ ਵਿੱਚ ਉਹ ਲਾਸਾਨੀ ਸ਼ਹਾਦਤ ਵਾਪਰੀ ਸੀ ਇਸ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ। ਸੋ ਸਾਨੂੰ ਵੀ ਗੁਰੂ ਮਹਾਰਾਜ ਦੇ ਉਹ ਸਾਡੇ ਸ਼ਹੀਦਾਂ ਦੇ ਉਹਨਾਂ ਨੇ ਜਿੰਨਾ ਐਡਾ ਵੱਡਾ ਇਤਿਹਾਸ ਸਿਰਜਿਆ ਵਾ, ਉਹਨਾਂ ਅਨੁਸਾਰ ਉਹਨਾਂ ਦੀ ਸਿੱਖਿਆ ਲੈ ਕੇ ਜਾਂ ਕਹਿ ਲਓ ਉਹਨਾਂ ਦੀਆਂ ਕੁਰਬਾਨੀਆਂ ਨੂੰ ਪ੍ਰੇਰਨਾ ਲੈ ਕੇ, ਸਿੱਧਾ ਲੈ ਕੇ ਤੇ ਆਪਾਂ ਨੂੰ ਵੀ ਗੁਰੂ ਵਾਲੇ ਬਣਨਾ ਚਾਹੀਦਾ ਆ। ਗੁਰਬਾਣੀ ਅਨੁਸਾਰ ਆਪਣਾ ਜੀਵਨ ਮਤਲਬ ਜਿਉਂ ਕੇ ਤੇ ਸਫਲਾ ਕਰਨਾ ਚਾਹੀਦਾ ਆ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।